ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ ਜੀ, ਚਲੋ ਗੁਰ ਚਾਲੀ। ਕੱਲ੍ਹ ਅਸੀਂ ਇੱਥੇ ਪੁੱਜੇ ਸਾਂ ਕਿ ਅਸ ਅਸੀਂ ਸਿੱਖੀ ਵਿੱਚ ਵੀ ਬਹੁਤ ਸਾਰੇ ਧੜੇ ਬਣਾਈ ਬੈਠੇ ਹਾਂ। ਗੁਰੂ ਸਾਹਿਬ ਨੇ ਤੇ ਇੱਕ ਗੁਰੂ ਗ੍ਰੰਥ ਸਾਹਿਬ ਸਾਨੂੰ ਗੁਰੂ ਦਿੱਤਾ ਸੀ, ਇੱਕ ਸਾਡੇ ਧਰਮ ਪਿਤਾ ਗੁਰੂ ਗੋਬਿੰਦ ਸਿੰਘ ਜੀ, ਮਾਤਾ ਸਾਹਿਬ ਕੌਰ ਜੀ। ਅਸੀਂ ਸਾਰਾ ਸਾਡਿਆਂ ਦਾ ਜਨਮ ਕੇਸਗੜ੍ਹ ਸਾਹਿਬ ਦਾ, ਸਾਰੇ ਵਾਸੀ ਅਨੰਦਪੁਰ ਸਾਹਿਬ ਦੇ, ਨਿਰੋਲ ਖਾਲਸਾ ਸਾਨੂੰ ਬਣਾਇਆ ਸੀ। ਜ਼ਾਤ ਪਾਤ ਗੋਤ ਨਸਲ ਤੋਂ ਉੱਪਰ ਉਠਾ ਕੇ ਸਾਨੂੰ ਉਸ ਰੱਬੀ ਖਾਲਸਾ ਬਣਾਇਆ ਸੀ। ਖਾਲਸਾ ਅਕਾਲ ਪੁਰਖ ਕੀ ਫੌਜ ਬਣਾਈ ਸੀ ਕਿ ਅਕਾਲ ਪੁਰਖ ਦੀ ਫੌਜ ਰੱਬੀ ਹੁਕਮਾਂ ਨੂੰ ਸੰਸਾਰ ਤੇ ਲਾਗੂ ਕਰੇਗੀ, ਆਪ ਰੱਬੀ ਹੁਕਮਾਂ ਤੇ ਤੁਰੇਗੀ। ਉਸ ਸਿੱਖਾਂ ਦਾ ਰਾਜਾ ਅਕਾਲ ਪੁਰਖ ਵਾਹਿਗੁਰੂ ਹੈ ਔਰ ਇਹ ਉਸ ਦੀ ਫੌਜ ਹੈ ਜਿਹੜੀ ਰੱਬੀ ਹੁਕਮ ਨੂੰ ਅਪਣਾਏਗੀ ਔਰ ਅੱਗੇ ਲੋਕਾਂ ਵਿੱਚ ਵਰਤਾਏਗੀ। ਰੱਬੀ ਹੁਕਮ ਦੇ ਖਿਲਾਫ ਤੁਰਨ ਵਾਲੇ ਆਖੀਆਂ ਨੂੰ ਸੋਧੇਗੀ। ਇਹ ਸਿੱਖੀ ਫੌਜ ਸੀ, ਇਹ ਸਿੱਖ ਪੰਥ ਸੀ। ਅੱਜ ਧੜੇ ਬਣਾ ਕੇ ਆਪਣੇ ਆਪਣੇ ਧੜੇ ਦੇ ਪੱਖ ਪੂਰੀ ਜਾਂਦੇ ਹਾਂ, ਭਾਵੇਂ ਉਹ ਆਪਣਾ ਧੜਾ ਗਲਤ ਹੋਵੇ, ਦੂਜੇ ਧੜੇ ਦਾ ਬੰਦਾ ਗੱਲ ਸਹੀ ਵੀ ਕਹਿ ਰਿਹਾ ਹੋਵੇ, ਲੇਕਿਨ ਅਸੀਂ ਧੜੇਬੰਦੀ ਤੋਂ ਉੱਪਰ ਨਹੀਂ ਉੱਠਦੇ। ਆਪਣੀ ਗੱਲ ਦੇ ਉੱਤੇ ਜ਼ੋਰ ਦੇਈ ਜਾਵਾਂਗੇ, ਕੋਈ ਦਲੀਲਾਂ ਦੇਈ ਜਾਵਾਂਗੇ, ਉਲਟੀਆਂ ਸਿੱਧੀਆਂ ਦਲੀਲਾਂ ਦੇ ਕੇ ਵੀ ਆਪਣੀ ਗਲਤ ਗੱਲ ਨੂੰ ਵੀ ਸਹੀ ਸਾਬਤ ਕਰਨ ਦੇ ਯਤਨ ਕਰਾਂਗੇ। ਇਹ ਧੜੇਬੰਦੀਆਂ ਨੇ ਸਿੱਖ ਕੌਮ ਨੂੰ ਖੇਰੂ ਕਰਕੇ ਰੱਖ ਦਿੱਤਾ ਔਰ ਸਿੱਖ ਕੌਮ ਦੀਆਂ ਦੁਸ਼ਮਣ ਤਾਕਤਾਂ ਸਿੱਖ ਕੌਮ ਨੂੰ ਕਮਜ਼ੋਰ ਕਰਨ ਵਿੱਚ ਸਫਲ ਹੋ ਰਹੀਆਂ ਨੇ। ਉਹਨਾਂ ਨੂੰ ਸਫਲਤਾ ਦੇਣ ਵਾਸਤੇ ਅਸੀਂ ਆਪ ਹੀ ਉਹਨਾਂ ਦੇ ਹੱਥ ਠੋਕੇ ਬਣੇ ਫਿਰਦੇ ਹਾਂ। ਇੱਕ ਖਾਲਸਾ ਪੰਥ ਦਾ ਧੜਾ ਅਸੀਂ ਨਹੀਂ ਰਹਿਣ ਦਿੱਤਾ। ਇਹਦੇ ਵਿੱਚ ਬਹੁਤ ਵੱਡਾ ਕਸੂਰ, ਸਭ ਤੋਂ ਵੱਡਾ ਕਸੂਰ ਮੈਂ ਸਮਝਾਂਗਾ ਸ਼੍ਰੋਮਣੀ ਕਮੇਟੀ, ਸਾਡੇ ਤਖਤਾਂ ਦਾ ਹੈ, ਕਿਉਂਕਿ ਇਹਨਾਂ ਨੇ ਆਪਣਾ ਰੋਲ ਅਦਾ ਨਹੀਂ ਕੀਤਾ। ਕੌਮ ਨੂੰ ਇੱਕ ਮੁੱਠ ਕਰਨ ਵਾਸਤੇ ਵਾਦ ਵਿਵਾਦੀ ਮਸਲਿਆਂ ਨੂੰ ਹੱਲ ਨਹੀਂ ਕੀਤਾ। ਇਹ ਮੈਂ ਇੱਕ ਵੱਖਰਾ ਵਿਸ਼ਾ ਵੀ ਲਵਾਂਗਾ ਕਿ ਅੱਜ ਦੇ ਬਹੁਤ ਸਾਰੇ ਜਿਹੜੇ ਭਖਦੇ ਮਸਲੇ ਹਨ ਔਰ ਜਿਹੜੇ ਵਾਦ ਵਿਵਾਦੀ ਵਿਸ਼ੇ ਹਨ, ਇਹਨਾਂ ਦਾ ਵੀ ਕੀ ਹੱਲ ਹੋਣਾ ਚਾਹੀਦਾ ਹੈ, ਵੱਖਰਾ ਵਿਸ਼ਾ ਲਵਾਂਗਾ। ਤੋ ਇਹ ਜ਼ਿੰਮੇਵਾਰੀਆਂ ਨਾ ਨਿਭਾਉਣ ਦੇ ਕਾਰਨ ਕੌਮ ਦਿਨ ਬ ਦਿਨ ਵੰਡਾਉਂਦੀ ਜਾਂਦੀ ਹੈ, ਏਕਤਾ ਇਕਸਾਰਤਾ ਨਹੀਂ ਰਹੀ ਹੈ। ਤੋ ਇਹ ਇਹਨਾਂ ਧੜਿਆਂ ਦਾ ਸ਼ਿਕਾਰ ਹੋਣ ਤੋਂ ਸਾਨੂੰ ਬਚਣ ਦਾ ਬਹੁਤ ਜ਼ਰੂਰੀ ਹੈ। ਗੁਰਬਾਣੀ ਨੂੰ ਗੁਰੂ ਮੰਨ ਕੇ, ਗੁਰਬਾਣੀ ਅਰਥ ਸਹਿਤ ਪੜ੍ਹ ਕੇ ਉਪਦੇਸ਼ ਸਮਝਣੇ ਅਤੇ ਗੁਰਬਾਣੀ ਉਪਦੇਸ਼ਾਂ ਅਨੁਸਾਰ ਜੀਵਨ ਦੇ ਕਾਰਜ ਕਰਨੇ ਗੁਰੂ ਚਾਲੀ ਚੱਲਣਾ ਹੈ। ਪਰ ਜੇ ਸਿੱਖਾਂ ਦਾ ਬਹੁਤਾ ਵਰਗ ਗੁਰਬਾਣੀ ਦੇ ਉਪਦੇਸ਼ਾਂ ਨੂੰ ਪੜ੍ਹਦਾ ਸਮਝਦਾ ਹੀ ਨਹੀਂ, ਕੁਝ ਵਰਗ ਸਮਝਦਾ ਬੁੱਝਦਾ ਵੀ ਜੇ ਬੇਸਿੱਧਕਿਆਂ ਹੋ ਕੇ ਉਲਟੇ ਕਰਮ ਕਰੀ ਜਾਵੇ, ਤਾਂ ਵੀ ਇਹ ਗੁਰੂ ਚਾਲੀ ਕਿਵੇਂ ਹੋਈ? ਗੁਰੂ ਚਾਲੀ ਤਾਂ ਹੈ ਜੇ ਸਾਡੇ ਹੱਥ, ਪੈਰ, ਮੂੰਹ, ਅੱਖਾਂ, ਕੰਨ, ਮਨ, ਬੁੱਧੀ ਆਦਿ ਗੁਰਮਤਿ ਅਨੁਸਾਰੀ ਹੋਣ।
ਬਹੁਤ ਸਿੱਖ ਤਾਂ ਲਿਬਾਸ ਦੀ, ਬਹੁਤੇ ਸਿੱਖਾਂ ਦਾ ਲਿਬਾਸ ਵੀ ਗੁਰਮਤਿ ਅਨੁਸਾਰ ਨਹੀਂ ਰਿਹਾ। ਖਾਸ ਕਰਕੇ ਬੀਬੀਆਂ ਨੇ ਤੇ ਸਿੱਖੀ ਲਿਬਾਸ ਦਾ ਬਿਲਕੁਲ ਤਿਆਗ ਕਰ ਦਿੱਤਾ। ਚੰਗੀ ਤਰ੍ਹਾਂ ਨੰਗੇਜ ਢੱਕਣ ਵਾਲੇ ਡਰੈਸ ਵੀ ਨਹੀਂ ਪਹਿਨਦੀਆਂ ਔਰ ਬੇਢੰਗੇ ਲਿਬਾਸ ਪਹਿਨ ਕੇ ਨਾਚੀਆਂ ਵਾਂਗ ਨੱਚੀ ਜਾਣਾ, ਇਹ ਸਿੱਖੀ ਦੀ ਸ਼ੋਭਾ ਨਹੀਂ ਹੈ। ਨਾ ਹੋਵੇ ਕੋਰ ਤੇ ਨੱਚੀ ਜਾਵੇ ਉਹ ਬੇਢੰਗੇ ਤਰੀਕੇ ਨਾਲ ਗਲਤ ਪ੍ਰਦਰਸ਼ਨੀ ਕਰਕੇ, ਇਹ ਸਿੱਖੀ ਦੀ ਚਾਲ ਨਹੀਂ ਹੈ, ਸਿੱਖੀ ਦੀ ਸ਼ਾਨ ਨੂੰ ਧੱਬਾ ਲਾਉਣ ਵਾਲੀ ਗੱਲ ਹੈ। ਇਸ ਤਰ੍ਹਾਂ ਨੌਜਵਾਨ ਜਿਹੜੇ ਨੇ ਉਹ ਕੇਸਾਂ ਦਾੜ੍ਹੀਆਂ ਦੀ ਬੇਅਦਬੀ ਕਰਕੇ ਆਪਣੇ ਆਪ ਨੂੰ ਸੋਹਣਾ ਸਮਝਦੇ ਨੇ। ਓਏ ਮੂਰਖੋ, ਥੋੜ੍ਹਾ ਜਿਹਾ ਧਿਆਨ ਮਾਰੋ, ਉਹ ਤੁਹਾਡੇ ਇਸ ਰੂਪ ਨਾਲ ਦੁਨੀਆ ਕਿਉਂ ਵੈਰ ਕਰਦੀ ਹੈ ਭਾਈ? ਤੁਹਾਡੇ ਇਸ ਰੂਪ ਨਾਲ ਦੁਨੀਆ ਤਾਂ ਵੈਰ ਕਰਦੀ ਹੈ ਕਿਉਂਕਿ ਇਹ ਰੂਪ ਸਭ ਤੋਂ ਪਿਆਰਾ ਰੱਬੀ ਰੂਪ ਹੈ। ਤੁਹਾਨੂੰ ਜੈਸਾ ਰੱਬ ਨੇ ਪੈਦਾ ਕੀਤਾ ਹੈ ਵੈਸੇ ਤੁਸੀਂ ਰਹੋ, ਅਗਰ ਸਰੀਰ ਨਾਲ ਛੇੜਛਾੜ ਨਾ ਕਰੋ, ਇਹ ਰੂਪ ਬਣਦਾ ਜੋ ਰੂਪ ਸਾਨੂੰ ਗੁਰੂ ਪਾਤਸ਼ਾਹ ਨੇ ਦਿੱਤਾ ਸੀ। ਇਹ ਸਭ ਤੋਂ ਪਿਆਰਾ ਰੂਪ ਹੈ, ਸ਼ੇਰਾਂ ਵਾਲਾ ਰੂਪ ਹੈ। ਉਹ ਅਸੀਂ ਸਿੱਖ ਹੋ ਕੇ ਨਹੀਂ ਸਮਝਦੇ ਪਏ। ਇੱਕ ਅਫਰੀਕੀ ਮੁਸਲਮਾਨ ਕਹਿੰਦਾ ਹੈ, "A bearded Sikh looks like lions, rest of us looks like sheeps." ਕਿ ਇੱਕ ਦਾੜ੍ਹੀ ਕੇਸਾਂ ਵਾਲਾ ਸਿੱਖ ਸ਼ੇਰ ਲੱਗਦਾ ਹੈ ਔਰ ਅਸੀਂ ਜਿਹੜੀ ਬਾਕੀ ਬਚਦੇ ਹਾਂ ਨਾ, ਅਸੀਂ ਭੇਡਾਂ ਵਾਂਗੂ ਲੱਗਦੇ ਹਾਂ। ਇੱਕ ਮੁਸਲਮਾਨ ਸਿੱਖੀ ਸਰੂਪ ਦੀ ਕਦਰ ਜਾਣਦਾ ਹੈ, ਪਰ ਸਾਨੂੰ ਕਦਰ ਨਹੀਂ, ਸਾਨੂੰ ਇਸ ਗੱਲ ਦੀ ਸਮਝ ਨਹੀਂ, ਅਸੀਂ ਆਪਣੇ ਕੇਸਾਂ ਦੀ ਬੇਅਦਬੀ ਕਰੀ ਜਾਂਦੇ ਹਾਂ। ਪਿਛਲੇ ਦਿਨਾਂ 'ਚ ਮੈਂ ਇੱਕ ਵੀਡੀਓ ਸੁਣੀ, ਇੱਕ ਸ਼ਾਇਦ ਉਹ ਪੰਜਾਬ ਦਾ ਵਸਨੀਕ ਬੰਦਾ ਬਾਹਰਲੇ ਮੁਲਕ ਵਿੱਚ ਹੈ, ਉਸ ਨੂੰ ਕੇਸ ਦਾੜ੍ਹੀ ਨਹੀਂ ਹਨ, ਪਰ ਸ਼ਾਇਦ ਉਹ ਆਪਣੇ ਆਪ ਨੂੰ ਸਿੱਖੀ ਸਮਝਦਾ ਹੈ, ਸਿੱਖੀ ਦਾ ਸਿੱਖ ਪੰਥ ਦਾ ਮੈਂਬਰ ਸਮਝਦਾ ਹੈ। ਉਸ ਨੇ ਯੇਹੀ ਤੇਹੀ ਫੇਰ ਦਿੱਤੀ ਸਿੱਖੀ ਸਰੂਪ ਵਾਲਿਆਂ, ਕੇਸਾਂ ਦਾੜ੍ਹੀਆਂ ਵਾਲਿਆਂ, ਚੋਲਿਆਂ ਪਗੜੀਆਂ ਵਾਲਿਆਂ ਨੂੰ, ਖਾਸ ਕਰਕੇ ਦਰਬਾਰ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਬਹੁਤ ਨਿੰਦ ਰਿਹਾ ਸੀ ਇਹ ਕਹਿ ਕਹਿ ਕੇ, ਔਰ ਸਰੂਪ ਦੀ ਨਿੰਦਿਆ ਕਰ ਰਿਹਾ ਸੀ ਕਿ ਐਡੇ ਐਡੇ ਸਰੂਪ ਧਾਰ ਕੇ ਤੁਹਾਡੇ ਪਖੰਡ ਕਰਮ ਕਰਨੇ ਕਿਸ ਕਾਰੀ ਨੇ, ਤੁਹਾਡੇ ਸਰੂਪਾਂ ਕੋਲੋਂ ਤਾਂ ਅਸੀਂ ਚੰਗੇ ਹਾਂ। ਮੈਂ ਇੱਕ ਚੀਜ਼ ਸਪਸ਼ਟ ਕਰ ਦੇਵਾਂ, ਸਿੱਖੀ ਸਰੂਪ ਧਾਰਨ ਕਰਕੇ ਤੇ ਸਿੱਖੀ ਦੇ ਉਲਟ ਕੰਮ ਕਰਨੇ, ਜਿੱਥੇ ਇਹ ਗਲਤ ਹੈ, ਇਸ ਨੂੰ ਗੁਰੂ ਸਾਹਿਬ ਨੇ ਟੋਟਲ ਨਿੰਦਿਆ, ਇਸ ਨੂੰ ਪਖੰਡੀ ਭੇਖੀ ਕਿਹਾ। ਤੋ ਸਿੱਖ ਪਿਆਰਾ ਮੁਝ ਕੋ, ਗੁਰੂ ਜੀ ਨੇ ਸਿੱਖ ਨੂੰ ਪਿਆਰ ਕਿਹਾ, ਭੇਖ ਨੂੰ ਨਹੀਂ। ਤੋ ਭੇਖੀ ਨੂੰ ਗੁਰਮਤਿ ਵਿੱਚ ਬਹੁਤ ਨਿੰਦਿਆ ਗਿਆ ਹੈ। ਇਹ ਵੀ ਕੁਛ ਗੱਲ ਠੀਕ ਹੈ ਕਿ ਸਾਬਤ ਸੂਰਤ ਹੋ ਕੇ, ਸਿੱਖੀ ਸਰੂਪ ਧਾਰਨ ਕਰਕੇ, ਪ੍ਰਚਾਰਕ ਵਾਲੇ ਰੂਪ ਧਾਰ ਕੇ ਅਸੀਂ ਸਿੱਖੀ ਦੀ ਘਾਣ ਕਰਨ ਵਾਲੀਆਂ ਗੱਲਾਂ ਕਰੀਏ, ਇਹ ਵੀ ਸ਼ੋਭਾ ਨਹੀਂ ਦਿੰਦਾ। ਲੇਕਿਨ ਇਸ ਦਾ ਮਤਲਬ ਇਹ ਵੀ ਨਹੀਂ ਕਿ ਜਿਹੜੇ ਕੇਸਾਂ ਦਾ ਤਿਆਗ ਕਰਕੇ ਤੇ ਉਹ ਸਮਝੀ ਜਾਂਦੇ ਨੇ ਵੀ ਸਾਡਾ ਦਿਲ ਬੜਾ ਸਾਫ਼ ਆ, ਸਾਡਾ ਮਨ ਬੜਾ ਸਾਫ਼ ਹੈ, ਉਹ ਉਹਨਾਂ ਨੂੰ ਨਿੰਦ ਕੇ ਤੇ ਉਹ ਪ੍ਰਵਾਨ ਹੋ ਗਏ। ਪ੍ਰਵਾਨ ਉਹ ਵੀ ਨਹੀਂ ਹਨ। डूबेगी किश्ती तो डूबेंगे सारे, ना रहेंगे हम ना साथी हमारे। ਇਹ ਗੱਲ ਚੇਤੇ ਰੱਖਿਓ।
ਜੇ ਕੇਸਾਧਾਰੀ ਸਾਬਤ ਸਰੂਪ ਵਾਲੇ ਗਲਤੀਆਂ ਕਰ ਰਹੇ ਹੋ ਤੇ ਕੌਮ ਨੂੰ ਬਹੁਤ ਬੜਾ ਧੱਬਾ ਲਾ ਰਹੇ ਹੋ। ਤੇ ਜੇ ਕੇਸਾਂ ਦਾੜ੍ਹੀਆਂ ਦਾ ਤਿਆਗ ਕਰਕੇ ਸਰੂਪ ਹੀ ਵਿਗਾੜ ਕੇ ਸੋਚਦੇ ਹੋ ਵੀ ਸਾਡੇ ਅੰਦਰ ਬੜੀ ਸਿੱਖੀ ਹੈ, ਤੇ ਹੈ ਤੁਸੀਂ ਵੀ ਭੁਲੇਖੇ 'ਚ ਹੋ। ਕਿਉਂ ਕਿ ਜੇ ਅਸੀਂ ਇਹ ਕਹੀਏ ਵੀ ਸਿੱਖੀ ਸਰੂਪ ਵਾਲੇ ਗੁਰਮਤਿ ਤੇ ਨਹੀਂ ਤੁਰਦੇ, ਤੇ ਜਿਹਨੇ ਸਿੱਖੀ ਸਰੂਪ ਵੀ ਤਿਆ- ਤਿਆਗ ਦਿੱਤਾ, ਉਹ ਕਦੋਂ ਗੁਰਮਤਿ ਤੇ ਤੁਰਦੇ ਹੋ ਬਾਈ? ਇਹ ਗੁਰਮਤਿ ਵੀ ਸਾਬਤ ਸੂਰਤ ਦਸਤਾਰ ਸਿਰਾ ਦਾ ਹੁਕਮ ਹੈ ਗੁਰਬਾਣੀ ਵਿੱਚ। ਇੱਕ ਮੁਸਲਮਾਨ ਨੂੰ ਸਮਝ ਆਉਂਦਾ, ਅਗਰ ਗੁਰੂ ਜੀ ਕਹਿੰਦੇ ਨੇ ਕਿ ਸਾਬਤ ਸੂਰਤ ਦਸਤਾਰ ਸਿਰਾ ਬੰਦਾ ਹੋਣਾ ਚਾਹੀਦਾ ਹੈ, ਤਾਂ ਤੁਹਾਨੂੰ ਸਰੂਪ ਦੇ ਤਿਆਗ ਦੀ ਕਿਸ ਨੇ ਮਾਫੀ ਦਿੱਤੀ? ਔਰ ਅੱਜ ਯਤਨ ਕੀਤੇ ਜਾ ਰਹੇ ਨੇ ਕਿ ਜਿਨ੍ਹਾਂ ਦਾ ਸਰੂਪ ਸਾਬਤ ਨਹੀਂ, ਉਹਨਾਂ ਨੂੰ ਵੀ ਸਿੱਖੀ ਵਿੱਚ ਸ਼ਾਮਿਲ ਕੀਤਾ ਜਾਏ। ਪਿਛਲੇ ਦਿਨੀ ਮੈਂ ਇੱਕ ਕੌਮ ਦੇ ਵੱਡੇ ਮੰਨੇ ਪਰਮੰਨੇ ਪ੍ਰਚਾਰਕ, ਆਪਣੇ ਆਪ ਨੂੰ ਕਹਿਣ ਵਾਲੇ ਪ੍ਰੋਫੈਸਰ ਨਾਂ ਨਾਲ ਲੱਗਾ ਹੋਇਆ ਹੈ, ਕਈ ਪੁਸਤਕਾਂ ਲਿਖੀਆਂ ਹੋਈਆਂ ਨੇ, ਤੇ ਉਹ ਭਾਈ ਸਾਹਿਬ ਵੀ ਬੋਲ ਰਹੇ ਨੇ ਯੂਟਿਊਬ ਦੇ ਇੰਟਰਵਿਊ ਦੇ ਵਿੱਚ ਕਿ ਨਹੀਂ ਜੀ, ਇਹਨਾਂ ਨੂੰ ਵੀ ਮਾਨਤਾ ਦੇਣੀ ਚਾਹੀਦੀ ਹੈ। ਉਹ ਭਲੇ ਲੋਕੋ, ਕੋਈ ਸ਼ਰਮ ਕਰੋ। ਇਹ ਸਿੱਖੀ ਸਰੂਪ ਕਰਕੇ ਤੁਹਾਡੀ ਹੋਂਦ ਥੋੜ੍ਹੀ ਜਿਹੀ ਦਿਸਦੀ ਹੈ। ਸਿੱਖੀ ਸਰੂਪ ਵੀ ਤਿਆਗ ਦਿਓਗੇ ਨਾ, ਅੰਦਰ ਦੀ ਸ- ਸਿੱਖੀ ਤੁਹਾਡੀ ਕਿਸੇ ਨੂੰ ਨਹੀਂ ਦਿਸਣੀ। ਅੰਦਰ ਦੀ ਸਿੱਖੀ ਦੀ ਕਮਾਈ ਬੜੀ ਔਖੀ ਹੈ। ਉਹ ਦਇਆ, ਧਰਮ, ਸੰਤੋਖ, ਇਮਾਨਦਾਰੀ, ਵਫਾਦਾਰੀ, ਸੱਚ, ਇਹ ਗੁਣ ਅਪਣਾਉਣੇ ਪੈਂਦੇ ਨੇ। ਤੇ ਉਹ ਗੁਣ ਅੱਜ ਕਿੰਨੇ ਕੁ ਨੇ ਅਸਾਂ ਲੋਕਾਂ ਵਿੱਚ? ਗੁਣ ਗੁਣ ਤੇ ਅੱਗੇ ਹੀ ਅਲੋਪ ਨੇ, ਤੇ ਜੇ ਸਰੂਪ ਵੀ ਖਤਮ ਹੋ ਗਿਆ ਤੇ ਪਿੱਛੇ ਬਚਿਆ ਕੀ? ਫਿਰ ਤੇ ਨਿਗਲੇ ਹੀ ਗਏ ਤੁਸੀਂ। ਇਹੋ ਜਿਹੀਆਂ ਬੇਹੂਦੀਆਂ ਗੱਲਾਂ ਕਰਨੀਆਂ, ਜਿਹੜੇ ਸਰੂਪ ਵਾਲੇ ਉਹਨੂੰ ਇਸ ਗੱਲ ਨੂੰ ਨਹੀਂ ਜਾਣਾ ਵੀ ਉਹ ਗਲਤ ਕੰਮ ਕਰ ਰਹੇ ਨੇ ਸਰੂਪ ਧਾਰ ਕੇ ਵੀ, ਤੇ ਜਿਨ੍ਹਾਂ ਸਰੂਪ ਹੀ ਨਹੀਂ ਧਾਰਿਆ ਉਹ ਕਿਹੜੇ ਖਾਤੇ, ਤੁਸੀਂ ਕਿਹੜੇ ਖਾਤੇ 'ਚ ਹੋ ਭਾਈ? ਤੁਸੀਂ ਤਾਂ ਕਿਸੇ ਖਾਤੇ 'ਚ ਹੀ ਨਹੀਂ ਹੋ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਕਰੂੰ ਨਿਵਾਸ। ਇਹ ਗੁਰੂ ਸਾਹਿਬ ਦੇ ਖਿਆਲ ਗੁਰਸਿੱਖਾਂ ਨੇ ਆਪਣੇ ਰਹਿਤਨਾਮੇ ਵਿੱਚ ਲਿਖੇ ਹੋਏ ਨੇ। ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹੂੰ ਸਤ ਸਤ ਸੰਗਾ। ਜੇ ਤੁਹਾਡਾ ਮੁਖ ਗੁਰੂ ਸਾਹਿਬ ਨੇ ਕਿਹਾ ਮੇਰਾ ਮੁਖ ਹੈ, ਤੁਹਾਡਾ ਰੂਪ ਗੁਰੂ ਸਾਹਿਬ ਨੇ ਕਿਹਾ ਮੇਰਾ ਰੂਪ ਹੈ, ਤੇ ਫਿਰ ਤੁਸੀਂ ਕੌਣ ਹੁੰਦੇ ਹੋ ਗੁਰੂ ਦਾ ਰੂਪ ਵਿਗਾੜਨ ਵਾਲੇ? ਫਿਰ ਉਸ ਗੁਰੂ ਦਾ ਸਿੱਖ ਆਪਣੇ ਆਪ ਨੂੰ ਆਖੀ ਜਾਓ, ਆਪਣੇ ਰੂਪ ਦੀਆਂ ਧੱਜੀਆਂ ਉਡਾਈ ਜਾਓ ਤੇ ਨਿੰਦੀ ਜਾਓ ਉਹਨਾਂ ਨੂੰ ਜਿਹੜੇ ਸਾਬਤ ਸੂਰਤ ਨੇ ਗਲਤੀਆਂ ਕਰਦੇ ਹਨ। ਮੈਂ ਨਹੀਂ ਕਹਿੰਦਾ ਉਹਨਾਂ ਨੂੰ ਮਾਫੀ ਹੈ, ਲੇਕਿਨ ਮਾਫੀ ਤੁਹਾਨੂੰ ਵੀ ਨਹੀਂ ਹੈ ਭਾਈ। ਸਾਰੇ ਹੀ ਰਸਤੇ ਤੇ ਆ ਜਾਓ। ਕਿਆ ਸਿੱਖੀ ਤਿਆਗ ਕੇ ਫੈਸ਼ਨਾਂ ਲਈ ਆਲਸ ਦੇ ਪੱਟੇ ਹੋਏ ਬਈ ਅਸੀਂ ਕੇਸਾਂ ਦਾੜ੍ਹੀ ਦੀ ਸਾਂਭ ਨਹੀਂ ਹੁੰਦੀ। ਬੀਬੀਆਂ ਨੇ ਬਹੁਤੇ ਬੱਚੇ ਇਸ ਲਈ ਮੋਨੇ ਕਰ ਦਿੱਤੇ ਬਈ ਸਵੇਰੇ ਉੱਠ ਕੇ ਇਹਨਾਂ ਦੇ ਕੌਣ ਜੂੜੇ ਕਰੇਗਾ, ਕੌਣ ਉਹਨਾਂ ਨੂੰ ਸਕੂਲ ਤਿਆਰ ਕਰਕੇ ਭੇਜੇਗਾ, ਉਹਨਾਂ ਨੂੰ ਕੌਣ ਬਣਾ ਕੇ ਰੱਖ ਦਿੱਤਾ। ਮਾਫੀ ਨਹੀਂ ਕਿਸੇ ਨੂੰ ਵੀ ਤੁਹਾਡੇ ਚੋਂ। ਅਸੀਂ ਸਿੱਖੀ ਦੇ ਅਲਮਬਰਦਾਰ ਨਹੀਂ ਹਾਂ ਇਹੋ ਜਿਹੇ ਕੰਮ ਕਰਨ ਵਾਲੇ। ਸਿੱਖੀ ਸਰੂਪ ਵੀ ਹੋਣਾ ਚਾਹੀਦਾ ਹੈ ਔਰ ਸਿੱਖੀ ਅੰਦਰ ਦੀ ਵੀ ਹੋਣੀ ਚਾਹੀਦੀ ਹੈ। ਦੋਵਾਂ ਗੱਲਾਂ ਦਾ ਮੁੱਲ ਹੈ। ਇਹ ਇੱਕ ਦੂਜੇ ਨੂੰ ਨਿੰਦਣ ਨਾਲ ਗੱਲ ਨਹੀਂ ਬਣਨੀ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪਹਿਨਦਾ ਤਨ ਪੀੜੀਐ, ਮਨ ਮੇਂ ਚੱਲੇ ਵਿਕਾਰ। ਐਸਾ ਪਹਿਨਣਾ ਜਿਹੜਾ ਪਹਿਨਣਾ ਸਿੱਖੀ ਅਨੁਸਾਰ ਪ੍ਰਵਾਨ ਨਹੀਂ। ਸਿੱਖੀ ਦਾ ਡਰੈਸ ਅਸੀਂ ਕੋਈ ਵੀ ਪਹਿਨ ਸਕਦੇ ਹਾਂ, ਕੁਝ ਵੀ ਪਹਿਨ ਸਕਦੇ ਹਾਂ, ਮਾਂ ਸਿਵਾਏ ਦੋ ਚੀਜ਼ਾਂ ਦੀ ਛੂਟ ਨਹੀਂ ਹੈ, ਦਸਤਾਰ ਔਰ ਕਛਹਿਰਾ। ਸਿੱਖ ਦਸਤਾਰ ਦਾ ਤਿਆਗ ਨਾ ਕਰੇ, ਕਛਹਿਰੇ ਦਾ ਤਿਆਗ ਨਾ ਕਰੇ। ਬਾਕੀ ਡਰੈਸ ਕਿਸੇ ਵੀ ਰੰਗ ਦਾ, ਕਿਸੇ ਵੀ ਕਿਸਮ ਦਾ ਪਾਇਆ ਜਾ ਸਕਦਾ ਹੈ, ਪਰ ਨਗੇਜ ਪੂਰਾ ਢੱਕਿਆ ਹੋਵੇ, ਨਗੇਜ ਪੂਰਾ ਟੱਪਿਆ ਢੱਕਿਆ ਹੋਵੇ। ਨਗੇਜ ਨਹੀਂ, ਆਪਣੇ ਸਰੀਰ ਦਾ ਜਿਹੜਾ ਪ੍ਰਦਰਸ਼ਨ ਨਹੀਂ ਕਰਨਾ।
ਪਰ ਅੱਜ ਅਸੀਂ ਇਹਨਾਂ ਗੱਲਾਂ ਦਾ ਖਿਆਲ ਨਹੀਂ ਕਰਦੇ। ਤੋ ਗੁਰੂ ਸਾਹਿਬ ਕਹਿ ਰਹੇ ਨੇ ਇੱਥੇ ਕਿ ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿੰਦ ਪੈਦਾ ਤਨ ਪੀੜੀਐ ਮਨ ਮੇ ਚਲੇ ਵਿਕਾਰ। ਜੈਸਾ ਪਹਿਨਣ ਨਾਲ ਮਨ ਵਿਕਾਰੀ ਆਪਣਾ ਹੋਵੇ ਜਾਂ ਕਿਸੇ ਦਾ ਮਨ ਵਿਕਾਰੀ ਹੋ ਜਾਏ ਸਾਡੇ ਸਰੀਰ ਦੀ ਪ੍ਰਦਰਸ਼ਨੀ ਦੇਖ ਕੇ, ਤੋ ਐਸਾ ਪਹਿਨਣਾ ਜਾਂ ਜਿਹਦੇ ਨਾਲ ਸਰੀਰ ਨੂੰ ਤਕਲੀਫ ਹੋਵੇ, ਤੰਗੀ ਹੋਵੇ, ਐਸੇ ਡਰੈਸ ਨਾਲ, ਐਸਾ ਡਰੈਸ ਪਹਿਨਣਾ ਵੀ ਗੁਰਮਤਿ 'ਚ ਮਨ੍ਹਾ ਹੈ। ਤੋ ਅਸੀਂ ਬਹੁਤ ਸਾਰੀਆਂ ਗਲਤੀਆਂ ਅਸੀਂ ਸਿੱਖ ਲੋਕ ਕਰਨਾ ਸ਼ੁਰੂ ਹੋ ਗਏ ਹਾਂ, ਜਿਸ ਕਾਰਨ ਅਸੀਂ ਗੁਰੂ ਦੀ ਚਾਲ ਤੇ ਨਹੀਂ ਰਹੇ, ਗੁਰੂ ਦੀ ਚਾਲ ਦਾ ਅਸੀਂ ਤਿਆਗ ਕਰ ਦਿੱਤਾ ਹੈ। ਤੋ ਭਾਈ, ਗੁਰੂ ਦੀ ਚਾਲ ਜਿਹੜੀ ਹੈ, ਗੁਰੂ ਦੀ ਮਰਿਆਦਾ ਅਨੁਸਾਰ ਤੁਰਨਾ ਹੀ ਗੁਰੂ ਦੀ ਚਾਲ ਹੈ। ਗੁਰਬਾਣੀ ਨੂੰ ਪੜ੍ਹੀਏ, ਵਿਚਾਰੀਏ। ਸਿੱਖ ਰਹਿਤ ਮਰਿਆਦਾ ਵਿੱਚ ਕੁਝ ਕੁ ਥਾਂ ਤੇ ਕੋਈ ਤਬਦੀਲੀ ਦੀ ਲੋੜ ਹੈ, ਕੁਝ ਕੁਝ ਗਲਤੀਆਂ ਹੈ ਨੇ, ਲੇਕਿਨ ਬਹੁਤ ਹੱਦ ਤੱਕ ਸਿੱਖ ਰਹਿਤ ਮਰਿਆਦਾ ਸਿੱਖ ਕੌਮ ਦੀ ਬਹੁਤ ਵੱਡੀ ਅਗਵਾਈ ਕਰਦੀ ਹੈ ਗੁਰਮਤਿ ਅਨੁਸਾਰੀ। ਉਹ ਸਾਰੀ ਤਿਆਗਣ ਯੋਗ ਨਹੀਂ ਹੈ। ਜਿਹੜੀ ਥੋੜ੍ਹੀ ਬਹੁਤੀ ਸੁਧਾਈ ਦੀ ਲੋੜ ਹੈ, ਉਸ ਨੂੰ ਕਰਕੇ ਉਹ ਵਿਦਵਾਨਾਂ ਦੀ ਬਹੁਤ ਵੱਡਾ ਪੈਨਲ ਬਣਾ ਕੇ, ਉਹਦੇ ਰਾਏ ਲੈ ਕੇ ਸਾਨੂੰ ਉਹਨਾਂ ਗੱਲਾਂ ਦਾ ਨਿਰਣਾ ਕਰਨਾ ਚਾਹੀਦਾ ਜਿਨ੍ਹਾਂ ਬਾਰੇ ਪੰਥਕ ਵਿਦਵਾਨਾਂ ਨੂੰ ਪੰਥਕ ਵਿਦਵਾਨਾਂ ਵਿੱਚ ਮਤਭੇਦ ਹੈ। ਇਹ ਮਤਭੇਦ ਦੂਰ ਕਰਨੇ ਚਾਹੀਦੇ ਨੇ। ਇਹ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੀ ਹੈ, ਅਕਾਲ ਤਖਤ ਸਾਹਿਬ ਦੀ ਹੈ। ਤੇ ਜੇ ਝਗੜੇ ਉੱਥੇ ਦੇ ਉੱਥੇ ਹੀ ਖੜ੍ਹੇ ਰਹੇ ਤੇ ਕੇਵਲ ਉਹ ਸੀਟਾਂ ਦੇ ਚਾਰ ਦਿਨ ਆਨੰਦ ਮਾਣ ਕੇ ਇਹ ਸੋਚੀਏ, ਛੱਡੋ ਜੀ, ਇਹ who will bell the cat, ਇਹ ਇਹ ਉਹ ਗੱਲ ਹੋ ਗਈ। ਇਹ ਐਸਾ ਨਾ ਐਸਾ ਨਾ ਕਰੋ ਕਿ ਬਈ ਅਸੀਂ ਸਾਨੂੰ ਚਾਰ ਦਿਨ ਸੀਟ ਲੱਭੀ ਹੈ ਤੇ ਆਪਣੀ ਮੌਜਾਂ ਮਾਣ ਲਈਏ, ਇਹਨਾਂ ਮਸਲਿਆਂ 'ਚ ਕਿਉਂ ਪਈਏ, ਕਿਉਂ ਪੰਗੇ ਲਈਏ। ਐਸੀ ਸੋਚ ਨਾ ਕਰੋ, ਨਹੀਂ ਤੇ ਤੁਹਾਨੂੰ ਤੁਸੀਂ ਇਹਨਾਂ ਸੀਟਾਂ ਦੇ ਯੋਗ ਨਹੀਂ ਹੋ, ਇਹਨਾਂ ਮਹਾਨ ਪਦਵੀਆਂ ਦੇ ਯੋਗ ਨਹੀਂ ਹੋ। ਅਗਰ ਤੁਸੀਂ ਉੱਥੇ ਬੈਠੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾ ਰਹੇ ਕੌਮ ਨੂੰ ਇਕਮੁੱਠ ਕਰਨ, ਕੌਮ ਦੇ ਸੁਧਾਰਨ ਲਈ, ਕੌਮ ਦਿਨ ਦਿਨ ਵੰਡੀ ਜਾਵੇ ਤੇ ਵੰਡਣ ਵਾਲੇ ਕੰਮ ਤੁਸੀਂ ਆਪ ਨਾਲ ਹੋ ਕੇ ਕਰੀ ਜਾਓ, ਇਹਦੇ ਨਾਲ ਕੌਮ ਦਾ ਭਲਾ ਨਹੀਂ ਭਾਈ। ਇਸ ਲਈ ਇਹ ਅਸੀਂ ਥੋੜ੍ਹੇ ਜਿਹਾ ਸੁਧਰੀਏ। ਪੁਰਾਤਨ ਜ਼ਮਾਨੇ ਵਿੱਚ ਗੁਰਸਿੱਖ ਗੁਰਸਿੱਖ ਨੂੰ ਦੇਖ ਕੇ ਬਹੁਤ ਖੁਸ਼ ਹੁੰਦਾ ਸੀ, ਸਤਿਕਾਰ ਕਰਦਾ ਸੀ, ਤਰਸਦਾ ਸੀ ਗੁਰਸਿੱਖ ਗੁਰਸਿੱਖ ਦੇ ਦਰਸ਼ਨ ਦੇ ਲਈ। ਦੇਖੋ ਸ਼ਬਦ, ਜੋ ਦੀਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੂ ਪਾਏ ਜੀਓ, ਆਖਾਂ ਬਿਰਥਾ ਜੀ ਕੀ ਗੁਰ ਸੱਜਣ ਦੇ ਮਿਲਾਇ ਜੀਓ, ਸੋਈ ਦਸ ਉਪਦੇਸ਼ੜਾ ਮੇਰਾ ਮਨ ਅਨੰਤ ਨ ਕਾਹੂ ਜਾਏ ਜੀਓ, ਏ ਮਨ ਤੇ ਕੋ ਦੇਵਸਾਂ ਮੈਂ ਮਾਰਗ ਦੇਉ ਬਤਾਏ ਜੀਓ, ਹੂੰ ਆਇਆ ਦੂਰੋਂ ਚਲ ਕੇ ਮੈਂ ਤੱਕੀ ਤੋ ਸ਼ਰਨਾਏ ਜੀਓ, ਮੈਂ ਆਸਾ ਰੱਖੀ ਚਿਤ ਮੈਂ ਮੇਰਾ ਸਭੋ ਦੁੱਖ ਗਵਾਏ ਜੀਓ। ਇਹ ਇਹ ਹੁੰਦੀ ਸੀ ਪੁਰਾਤਨ ਸਿੱਖਾਂ ਦੀ ਆਵਾਜ਼ ਕਿ ਬਈ ਗੁਰਸਿੱਖ ਵੀਰ ਮੈਨੂੰ ਆ ਕੇ ਮਿਲ, ਮੈਨੂੰ ਗੁਰਮਤਿ ਨਾਲ ਜੋੜ। ਅੱਜ ਨਾ ਆਪ ਗੁਰਮਤਿ ਨਾ ਦੂਜੇ ਕੋਲ ਗੁਰਮਤਿ ਦੀ ਗੱਲ ਸੁਣਨ ਨੂੰ ਅਸੀਂ ਤਿਆਰ ਹਾਂ। ਗੁਰੂ ਘਰਾਂ ਵਿੱਚ ਲੜਾਈਆਂ ਝਗੜੇ, ਪੱਗਾਂ ਉਤਾਰੀ ਜਾ ਰਹੇ ਇੱਕ ਦੂਜੇ ਦੀਆਂ। ਤੋ ਭਾਈ ਉਹ ਜੀਵਨ ਪੁਰਾਤਨ ਜਿਹੜਾ ਸੀ ਕਿੱਥੇ ਗਿਆ? ਇਹ ਕਿਉਂ ਅਸੀਂ ਗੁਰਬਾਣੀ ਨਾਲੋਂ ਟੁੱਟੇ ਹਾਂ? ਗੁਰਬਾਣੀ ਸਾਡੇ ਜੀਵਨ ਦਾ ਆਧਾਰ ਹੈ। ਗੁਰਬਾਣੀ ਨੂੰ ਜਿੰਨੀ ਦੇਰ ਆਪਣੇ ਜੀਵਨ ਦਾ ਆਧਾਰ, ਆਸਰਾ, ਟੇਕ ਨਹੀਂ ਬਣਾਵਾਂਗੇ, ਅਸੀਂ ਰੁਲਦੇ ਹੀ ਰਵਾਂਗੇ। ਬਾਕੀ ਜੋ ਮਰਜ਼ੀ ਗੱਲਾਂ ਕਰ ਲਓ। ਕਈ ਇਸ ਗੱਲ ਤੇ ਜ਼ੋਰ ਦੇ ਰਹੇ ਨੇ ਕਿ ਜੀ ਸਿੱਖੀ ਦਾ ਵਿੱਦਿਆ ਵਾਲੇ ਪਾਸੇ ਬੜਾ ਘੱਟ ਧਿਆਨ ਹੈ, ਵੀ ਚੰਗੇ ਪੜ੍ਹੇ ਲਿਖੇ ਵਿਦਵਾਨ ਪੈਦਾ ਕਰੀਏ, ਸਿੱਖ ਕੌਮ ਬੜੇ ਬੜੇ ਅਹੁਦਿਆਂ ਤੇ ਸਾਡੇ ਨੌਜਵਾਨ ਹੋਣ। ਗੱਲ ਇਹ ਵੀ ਠੀਕ ਹੈ, ਹੋਣਾ ਵੀ ਚਾਹੀਦਾ ਹੈ, ਵਿੱਦਿਆ ਪ੍ਰਾਪਤ ਵੀ ਕਰਨੀ ਚਾਹੀਦੀ ਹੈ। ਲੇਕਿਨ ਦੇਖਣ ਵਿੱਚ ਇਹ ਵੀ ਆਇਆ ਹੈ ਕਿ ਜਿਹੜੇ ਨੌਜਵਾਨ ਬੜੇ ਬੜੇ ਉੱਚੇ ਅਹੁਦਿਆਂ ਤੇ ਪੁੱਜ ਜਾਂਦੇ ਨੇ, ਉਹ ਮੁੱਲੇ ਹੀ ਸਿੱਖੀ ਵਾਲੇ ਪਾਸੇ ਧਿਆਨ ਨਹੀਂ ਕਰਦੇ।
ਉਹਨਾਂ ਦੇ ਦਰ ਜਾ ਕੇ ਪੇਸ਼ ਹੋ ਕੇ ਦੇਖੋ, ਕੋਈ ਕਿਤੇ ਅਫਸਰ ਲੱਗਾ, ਉਹ ਸਿੱਧੇ ਮੂੰਹ ਗੱਲ ਨਹੀਂ ਕਰਦੇ। ਅਗਰ ਅਸੀਂ ਉੱਚੇ ਅਹੁਦੇ ਤੇ ਜਾ ਕੇ ਪੁੱਜੀਏ ਤੇ ਕਮ ਸੇ ਕਮ ਇਨਸਾਫ ਤੇ ਕਰੀਏ। ਮੈਂ ਨਹੀਂ ਕਹਿੰਦਾ ਆਪਣੇ ਸਿੱਖ ਭਰਾਵਾਂ ਦਾ ਤੁਸੀਂ ਅਯੋਗ ਤਰੀਕੇ ਨਾਲ ਮਦਦ ਕਰੋ, ਨਾ, ਯੋਗ ਤਰੀਕੇ ਨਾਲ ਤੇ ਕਰੋ, ਉਹਨਾਂ ਦੇ ਹੱਕ ਤੇ ਉਹਨਾਂ ਨੂੰ ਦਿਵਾਉਣ ਦੇ ਵੀ ਸਫਲ ਹੋਵੋ। ਲੇਕਿਨ ਡਰਦੇ ਬਹੁਸੰਮਤੀ ਦੇ ਰਾਜ ਕੋਲੋਂ ਉਹ ਵੀ ਖੁੱਲ੍ਹ ਕੇ ਗੱਲ ਨਹੀਂ ਕਰਦੇ, ਆਪਣੇ ਸਿੱਖ ਵੀਰਾਂ ਦੀ ਮਦਦ ਨਹੀਂ ਕਰਦੇ। ਉਹਨਾਂ ਦੇ ਉੱਚੇ ਅਹੁਦੇ ਤੇ ਜਾ ਕੇ ਵੀ ਉਹਦਾ ਜਿਹੜਾ ਲਾਭ ਪ੍ਰਾਪਤ ਕਰਨਾ ਸੀ, ਕੌਮ ਨੂੰ ਦੇਣਾ ਸੀ, ਉਹ ਨਹੀਂ ਕਰ ਰਹੇ। ਅਸੀਂ ਸੰਭਲ ਜਾਈਏ ਸਾਰੇ। ਸਾਡਾ ਪਿਆਰ ਆਪਣੇ ਪੰਥ ਨਾਲ ਹੋਵੇ, ਇਹਦੇ ਵੱਧ ਤੋਂ ਵੱਧ ਹੋਵੇ, ਬੜੀ ਚੰਗੀ ਗੱਲ ਹੈ, ਪਰ ਅਸੀਂ ਸਾਰੇ ਸਮਾਜ ਨਾਲ ਵੀ ਪਿਆਰ ਕਰਨਾ, ਸਾਰੇ ਸੰਸਾਰ ਨਾਲ ਪਿਆਰ ਕਰਨਾ, ਕਿਉਂਕਿ ਏਕ ਪਿਤਾ ਏਕਸ ਕੇ ਹਮ ਬਾਰਕ, ਇਹ ਸਾਡੇ ਮਨ 'ਚ ਇਹ ਵੀ ਹੋਣੀ ਚਾਹੀਦੀ ਹੈ। ਬੰਦਾ ਸਾਰੇ ਸੰਸਾਰ ਦੇ ਬੱਚੇ ਨੂੰ ਬੱਚੇ ਵਾਂਗ ਸਮਝੇ, ਸਾਰੀਆਂ ਧੀਆਂ ਭੈਣਾਂ ਨੂੰ ਆਪਣੀ ਧੀ ਭੈਣ ਦੀ ਇੱਜ਼ਤ ਵਾਂਗ ਸਮਝੇ, ਲੇਕਿਨ ਆਪਣੀ ਘਰ ਦੀ ਧੀ ਭੈਣ ਦੀ ਜਿਹੜੀ ਇੱਜ਼ਤ ਹੁੰਦੀ, ਉਹਦੀ ਰਾਖੀ ਆਪਣੀ ਜ਼ਿੰਮੇਵਾਰੀ ਹੁੰਦੀ ਹੈ, ਡਿਊਟੀ ਹੁੰਦੀ ਹੈ। ਇਸ ਤਰ੍ਹਾਂ ਆਪਣੇ ਪੰਥ ਲਈ ਸੁਚੇਤ ਰਹਿਣਾ, ਆਪਣੇ ਪੰਥ ਦੀ ਏਕਤਾ ਲਈ ਸੁਚੇਤ ਰਹਿਣਾ, ਆਪਣੇ ਪੰਥ ਦੇ ਜੀਵਨ ਦੇ ਲਈ ਸੁਚੇਤ ਰਹਿਣਾ, ਇਹ ਸਾਡੀ ਡਿਊਟੀ ਹੈ। ਗੁਰੂ ਸਾਹਿਬ ਸਾਡੀ ਡਿਊਟੀ ਲਗਾ ਗਏ ਨੇ। ਤੋ ਇਹ ਵਿਸ਼ਾ ਇੱਕ ਦਿਨ ਹੋਰ ਅਸੀਂ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।